ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਹ ਬੋਲ, ਪੁਰਸ਼ ਦੇ ਅੰਦਰ ਨਾਰੀ ਹੈ ਔਰ ਨਾਰੀ ਦੇ ਅੰਦਰ ਪੁਰਸ਼ ਹੈ। ਕਾਇਨਾਤ ਤੇ ਨਿਗਾਹ ਮਾਰੀਏ ਤੇ ਸਾਰੀ ਕਾਇਨਾਤ, ਇਹ ਕੁਦਰਤ ਨਰ ਤੇ ਮਦੀਨ ਦੇ ਵਿੱਚ ਵੰਡੀ ਹੋਈ ਹੈ। ਪਸ਼ੂਆਂ ਨੂੰ ਲਈਏ, ਪੰਛੀਆਂ ਨੂੰ ਲਈਏ, ਬਨਸਪਤੀ ਤੱਕ ਨਰ ਔਰ ਮਦੀਨ ਦੇ ਵਿੱਚ ਵੰਡੀ ਪਈ ਹੈ। ਮਨੁੱਖੀ ਦੁਨੀਆ ਇਹ ਤੇ ਖਾਸ ਤੌਰ ਤੇ। ਸੂਖਸ਼ਮ ਜਗਤ ਨੂੰ ਦੇਖੀਏ, ਅਸਥੂਲ ਜਗਤ ਨੂੰ ਦੇਖੀਏ, ਕੁਛ ਨਰ ਹੈ, ਕੁਛ ਮਦੀਨ ਹੈ। ਮਿਡਲ ਈਸਟ ਤੇ ਜਿਹੜੇ ਧਰਮ ਪੈਦਾ ਹੋਏ, ਇਸਲਾਮ, ਈਸਾਈਅਤ, ਯਹੂਦੀ, ਪਾਰਸੀ, ਐਸਾ ਮੰਨਦੇ ਨੇ ਕਿ ਪੁਰਸ਼ ਦੀ ਪਸਲੀ ਨੂੰ ਤਰਾਸ਼ ਕੇ ਔਰਤ ਦਾ ਜ਼ਹੂਰ ਆਲਮ ਹੋਇਆ, ਇਸਤਰੀ ਦਾ ਜਨਮ ਹੋਇਆ। ਕੁਛ ਵੀ ਹੋਵੇ, ਚਾਹੇ ਇਸਤਰੀ ਦੇ ਸੀਨੇ ਤੋਂ ਪੁਰਸ਼ ਪੈਦਾ ਹੋਇਆ, ਚਾਹੇ ਪੁਰਸ਼ ਦੇ ਸੀਨੇ ਤੋਂ ਇਸਤਰੀ ਪੈਦਾ ਹੋਈ ਹੈ, ਲੇਕਿਨ ਇਤਨੀ ਗੱਲ ਤੇ ਆਦ ਰੂਪ ਦੇ ਵਿੱਚ ਕਬੂਲ ਕਰਨੀ ਪਏਗੀ ਕਿ ਦੋਹਾਂ ਦਾ ਵਜੂਦ ਇੱਕ ਹੈ, ਇੱਕ ਦੇ ਵਿੱਚ ਇਹ ਦੋ ਨੇ ਔਰ ਦੋਹਾਂ ਦੇ ਵਿੱਚ ਇਹ ਇੱਕ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਗੁੱਥੀ ਨੂੰ ਬਹੁਤ ਸੋਹਣੇ ਢੰਗ ਨਾਲ ਸੁਲਝਾਇਆ ਹੈ। ਪੁਰਖ ਮੇ ਨਾਰ, ਨਾਰ ਮੇ ਪੁਰਖਾ, ਬੂਝੋ ਬ੍ਰਹਮ ਗਿਆਨੀ। ਐ ਬ੍ਰਹਮ ਗਿਆਨੀਓ, ਇੱਕ ਗੱਲ ਨੂੰ ਸਮਝੋ, ਜਾਣੋ, ਪੁਰਸ਼ ਦੇ ਅੰਦਰ ਹੀ ਨਾਰੀ ਹੈ, ਨਾਰੀ ਦੇ ਅੰਦਰ ਪੁਰਸ਼ ਹੈ। ਦੋਹਾਂ ਦਾ ਵਜੂਦ ਦੋਹਾਂ ਕਰਕੇ ਹੈ। ਇਸ ਵਾਸਤੇ ਇੱਕ ਦੇ ਅੰਦਰ ਇਹ ਦੋਵੇਂ ਮੌਜੂਦ ਨੇ। ਇਸਤਰੀ ਦੇ ਅੰਦਰ ਪੁਰਸ਼ ਮੌਜੂਦ ਹੈ, ਅਸਥੂਲ ਰੂਪ ਦੇ ਵਿੱਚ ਵੀ, ਸੂਖਸ਼ਮ ਰੂਪ ਦੇ ਵਿੱਚ ਵੀ, ਔਰ ਪੁਰਸ਼ ਦੇ ਅੰਦਰ ਇਸਤਰੀ ਮੌਜੂਦ ਹੈ, ਅਸਥੂਲ ਰੂਪ ਦੇ ਵਿੱਚ ਵੀ, ਸੂਖਸ਼ਮ ਰੂਪ ਦੇ ਵਿੱਚ ਵੀ, ਤਨ ਦੇ ਵਿੱਚ ਵੀ ਔਰ ਮਨ ਦੇ ਵਿੱਚ ਵੀ। ਪੁਰਸ਼ ਇਸ ਵਾਸਤੇ ਪੁਰਸ਼ ਹੋ ਸਕਿਆ ਹੈ ਕਿ 60% ਪੁਰਸ਼ ਹੈ, 40% ਇਸ ਦੇ ਵਿੱਚ ਮਾਦਾ ਹੈ, ਨਾਰੀ ਹੈ। ਨਾਰੀ ਇਸ ਵਾਸਤੇ ਨਾਰੀ ਹੋ ਸਕੀ ਹੈ ਕਿ 60% ਇਸਤਰੀ ਹੈ, ਪਰ 40% ਇਸ ਦੇ ਵਿੱਚ ਪੁਰਸ਼ ਹੈ।
ਸਾਡੇ ਦੇਸ਼ ਨੇ ਨਾਰੀ ਨੂੰ ਅਰਧ ਅੰਗ ਆਖਿਆ ਹੈ। ਇਹ ਗੱਲ ਵੱਖਰੀ ਹੈ ਕਿ ਕਹਿਣ ਦਾ ਲਬੋ ਲਹਿਜਾ, ਅਰਥ ਸਮੇਂ ਦੇ ਨਾਲ ਬਦਲੇ। ਨਾਰੀ ਪੁਰਸ਼ ਦਾ ਅਰਧ ਅੰਗ ਹੈ, ਭਾਵ ਪੁਰਸ਼ ਇਸ ਦੇ ਅੰਦਰ ਅਧੂਰਾ ਹੈ। ਅਗਰ ਐਸਾ ਹੈ ਤਾਂ ਪੁਰਸ਼ ਨਾਰੀ ਦਾ ਅਰਧ ਅੰਗ ਹੈ, ਭਾਵ ਇਸ ਦੇ ਅੰਦਰ ਨਾਰੀ ਅਧੂਰੀ ਹੈ। ਕੁਦਰਤ ਅਧੂਰਾ ਕੁਝ ਵੀ ਰਹਿਣ ਦੇਣਾ ਨਹੀਂ ਚਾਹੁੰਦੀ। ਸੰਪੂਰਨ ਕਰਕੇ ਹੀ ਕੁਦਰਤ ਸੁਖ ਮਾਣਦੀ ਹੈ। ਪਰਮਾਤਮਾ ਦਾ ਨਾਮ ਹੈ ਪੂਰਨ। ਕਾਇਨਾਤ ਵਿੱਚ ਸਭ ਕੁਝ ਪੂਰਨਤਾ ਦੀ ਤਲਾਸ਼ ਦੇ ਚ ਹੈ ਔਰ ਪੂਰਨ ਹੋਣਾ ਚਾਹੁੰਦਾ ਹੈ। ਜ਼ਿੰਦਗੀ ਦਾ ਲਕਸ਼ ਪੂਰਨ ਹੋਣਾ ਹੈ। ਤੋ ਅਧੂਰੀ ਨਾਰੀ ਜੋ ਪੁਰਸ਼ ਦੇ ਅੰਦਰ ਹੈ, ਸੰਪੂਰਨ ਹੋਣਾ ਚਾਹੁੰਦੀ ਹੈ, ਔਰ ਅਧੂਰਾ ਪੁਰਸ਼ ਜੋ ਨਾਰੀ ਦੇ ਅੰਦਰ ਹੈ, ਸੰਪੂਰਨ ਹੋਣਾ ਚਾਹੁੰਦਾ ਹੈ। ਇਹੀ ਕਾਰਨ ਹੈ, ਮਨੋਵਿਗਿਆਨਿਕ ਵੀ ਇਸ ਨਾਲ ਸਹਿਮਤ ਨੇ ਕਿ ਪੁਰਸ਼ ਦੇ ਅੰਦਰ ਨਾਰੀ ਦੀ ਕਸ਼ਿਸ਼ ਹੈ ਔਰ ਨਾਰੀ ਦੇ ਅੰਦਰ ਪੁਰਸ਼ ਦੀ ਕਸ਼ਿਸ਼ ਹੈ। ਇਹ ਵਿਪਰੀਤ ਤੋਂ ਪ੍ਰਭਾਵਿਤ ਨੇ, ਹਮਜਿਨਸ ਤੋਂ ਪ੍ਰਭਾਵਿਤ ਨਹੀਂ। ਉਸ ਦਾ ਮੂਲ ਕਾਰਨ, ਪੁਰਸ਼ ਆਪਣੇ ਤਲ ਤੇ ਪੂਰਾ ਪੁਰਸ਼ ਹੈ, ਉਸ ਦੇ ਅੰਦਰ ਅਧੂਰੀ ਨਾਰੀ ਹੈ। ਨਾਰੀ ਆਪਣੇ ਤਲ ਤੇ ਪੂਰਨ ਨਾਰੀ ਹੈ, ਪਰ ਉਹ ਪੁਰਸ਼ ਦੇ ਤਲ ਤੇ ਅਧੂਰੀ ਹੈ। ਮਾਂ ਬਾਪ ਤੋਂ ਇਹ ਸਰੀਰ ਆਇਆ ਹੈ, ਦੋਹਾਂ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ। ਅਸਥੂਲ ਰੂਪ ਨੂੰ ਸੰਪੂਰਨ ਕਰਨ ਦਾ ਜੋ ਢੰਗ ਮਨੁੱਖੀ ਦੁਨੀਆ ਨੇ ਅਪਣਾਇਆ, ਉਸ ਦਾ ਨਾਂ ਆਨੰਦ ਕਾਰਜ, ਵਿਵਾਹ, ਨਿਕਾਹ ਆਦਿਕ ਪ੍ਰਚਲਿਤ ਹੋਏ। ਮੈਰਿਜ ਦਾ ਜਨਮ ਹੋਇਆ, ਨਿਕਾਹ ਦਾ ਜਨਮ ਹੋਇਆ, ਆਨੰਦ ਕਾਰਜ, ਵਿਵਾਹ ਪ੍ਰਥਾ ਜੋ ਹੈ ਚਲੀ, ਇਹ ਤੇ ਸੀ ਸੂਖਸ਼ਮ ਸਰੀਰ ਦੀ ਪੂਰਤੀ, ਇਹ ਤੇ ਸੀ ਅਸਥੂਲ ਜਗਤ ਦੀ ਪੂਰਤੀ। ਅਸਥੂਲ ਸਰੀਰ ਨੂੰ ਅਸਥੂਲ ਸਰੀਰ ਦਾ ਮਿਲਨ ਹੋ ਗਿਆ। ਪੁਰਸ਼ ਨੂੰ ਨਾਰੀ ਮਿਲ ਗਈ, ਨਾਰੀ ਨੂੰ ਪੁਰਸ਼। ਔਰ ਪਸ਼ੂਆਂ ਦੀ ਦੁਨੀਆ 'ਚ, ਪੰਛੀਆਂ ਦੀ ਦੁਨੀਆ 'ਚ, ਕੀੜੇ ਮਕੌੜਿਆਂ ਦੀ ਦੁਨੀਆ 'ਚ ਉਹ ਆਪਣੇ ਢੰਗ ਨਾਲ ਇਸ ਜ਼ਰੂਰਤ ਨੂੰ ਪੂਰਾ ਕਰਦੇ ਨੇ। ਲੇਕਿਨ ਸੂਖਸ਼ਮ ਤਲ ਵੀ ਹੈ, ਨਾਰੀ ਦਾ ਹਿਰਦਾ ਵੀ ਹੈ, ਪੁਰਸ਼ ਦਾ ਹਿਰਦਾ ਵੀ ਹੈ।
ਸੁਭਾਵਿਕ ਤਲ ਤੇ ਦੇਖੀਏ, ਕਸ਼ਿਸ਼ ਵਿਪਰੀਤ ਦੀ ਹੈ। ਦੈਵੀ ਗੁਣਾਂ ਨੂੰ ਲਈਏ, ਇਹ ਵੀ ਨਰ ਤੇ ਮਦੀਨ ਦੇ ਵਿੱਚ ਵੰਡੇ ਪਏ ਨੇ। ਜੇ ਭਗਤੀ ਨਾਰੀ ਹੈ ਤਾਂ ਗਿਆਨ ਪੁਰਸ਼ ਹੈ। ਗੁਰਬਾਣੀ ਨੇ ਗਿਆਨ ਨੂੰ ਪੁਰਸ਼ ਆਖਿਆ ਹੈ, ਭਗਤੀ ਨੂੰ ਨਾਰੀ ਆਖਿਆ ਹੈ। ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਜਿਚਰ ਵਸੀ ਪਿਤਾ ਕੇ ਸਾਥ, ਤਿਚਰ ਕੰਤ ਭਉ ਫਿਰੇ ਉਦਾਸ। ਕਰ ਸੇਵਾ ਸਤਪੁਰਖ ਮਨਾਇਆ, ਗੁਰ ਆਣੀ ਘਰ ਮੇਂ ਤਾਂ ਸਰਬ ਸੁਖ ਪਾਇਆ। ਤੋ ਭਗਤੀ ਨੂੰ ਨਾਰੀ ਆਖਿਆ ਹੈ। ਗਿਆਨ ਰਾਉ ਜਬ ਸੇਜੇ ਆਵੇ, ਤੋ ਨਾਨਕ ਭੋਗ ਕਰੇਈ। ਗਿਆਨ ਨੂੰ ਰਾਉ ਆਖਿਆ, ਪੁਰਸ਼ ਆਖਿਆ। ਅਗਰ ਗੌਰ ਨਾਲ ਦੇਖੀਏ ਤੋ ਤਰਕ ਪ੍ਰਧਾਨ ਹੈ ਪੁਰਸ਼ ਦੇ ਅੰਦਰ, ਭਾਵ ਪ੍ਰਧਾਨ ਹੈ, ਭਾਵਨਾ ਪ੍ਰਧਾਨ ਹੈ, ਸ਼ਰਧਾ ਪ੍ਰਧਾਨ ਹੈ ਇਸਤਰੀ ਦੇ ਅੰਦਰ। ਮਨ ਦਾ ਟਿਕਾਅ ਭਾਵ ਨਾਲ ਹੁੰਦਾ ਹੈ, ਮਨ ਨੂੰ ਸੂਝ-ਬੂਝ ਗਿਆਨ ਨਾਲ ਮਿਲਦੀ ਹੈ, ਤਰਕ ਨਾਲ ਮਿਲਦੀ ਹੈ। ਤਰਕ ਇਸਤਰੀ ਦੇ ਅੰਦਰ ਅਧੂਰੀ ਹੈ, ਪੁਰਸ਼ ਅਧੂਰਾ ਹੈ। ਭਾਵਨਾ ਪੁਰਸ਼ ਦੇ ਅੰਦਰ ਅਧੂਰੀ ਹੈ, ਇਸਤਰੀ ਅਧੂਰੀ ਹੈ। ਅਸਥੂਲ ਜਗਤ ਤੇ ਜਦ ਇਹ ਅਧੂਰੇ ਨੇ, ਨਾਰੀ ਦੇ ਅੰਦਰ ਪੁਰਸ਼, ਪੁਰਸ਼ ਦੇ ਅੰਦਰ ਨਾਰੀ, ਤਾਂ ਸੂਖਸ਼ਮ ਦੁਨੀਆ ਵੀ ਅਧੂਰੀ ਹੈ। ਜਾਂ ਇੰਜ ਕਹਿ ਲੋ, ਗਿਆਨ ਤੋਂ ਹੀਣਾ ਹਿਰਦਾ ਹੈ ਨਾਰੀ ਦਾ, ਭਗਤੀ ਤੋਂ ਹੀਣਾ ਹਿਰਦਾ ਹੈ ਪੁਰਸ਼ ਦਾ। ਪੁਰਸ਼ ਦੇ ਅੰਦਰ ਅਗਰ ਭਾਵਨਾ ਹੈ, ਭਗਤੀ ਹੈ, ਤਾਂ ਅਧੂਰੀ। ਇਸਤਰੀ ਦੇ ਅੰਦਰ ਅਗਰ ਗਿਆਨ ਹੈ, ਤਰਕ ਹੈ, ਤਾਂ ਅਧੂਰਾ। ਜਿੱਥੇ ਅਸਥੂਲ ਜਗਤ ਸੰਪੂਰਨ ਹੋਣ ਲਈ ਤੜਪਦਾ ਹੈ, ਉੱਥੇ ਸੂਖਸ਼ਮ ਦੁਨੀਆ ਵੀ ਆਪਣੇ ਤਲ ਤੇ ਬਹਿਬਲ ਆਉਂਦੀ ਹੈ। ਕੱਲੀ ਇਸਤਰੀ, ਇਕੱਲਾ ਪੁਰਸ਼ ਸੰਸਾਰ ਨਹੀਂ ਚਲਾ ਸਕੇਗਾ। ਪਰਿਵਾਰ ਦਾ ਚੱਲਣਾ ਹੀ ਸੰਸਾਰ ਦਾ ਚੱਲਣਾ ਹੈ। ਅਗਰ ਇਸਤਰੀ ਪੁਰਸ਼ ਨੂੰ ਅਲੱਗ ਕਰ ਦਈਏ, ਪਰਿਵਾਰ ਅਲੱਗ ਹੋ ਗਿਆ, ਇੱਕ ਦਿਨ ਸੰਸਾਰ ਅਲੱਗ ਹੋ ਜਾਏਗਾ। ਇਸ ਵਾਸਤੇ ਇਸਤਰੀ ਦੇ ਜਾਂ ਪੁਰਸ਼ ਦੇ ਤਿਆਗ ਦੇ ਉੱਤੇ ਜਿਹੜੇ ਧਰਮ ਖੜੇ ਸਨ, ਉਹ ਕੋਈ ਪਾਇਦਾਰ ਨਹੀਂ ਸਨ, ਜ਼ਿਆਦਾ ਚੱਲ ਵੀ ਨਹੀਂ ਸਕੇ ਔਰ ਉਹਨਾਂ ਨਾਲ ਜ਼ਿਆਦਾ ਜੁੜ ਵੀ ਨਹੀਂ ਸਕੇ। ਉਹ ਸਮੂਹਕ ਦਾ ਧਰਮ ਨਹੀਂ ਸੀ, ਸਾਰਿਆਂ ਦਾ ਧਰਮ ਨਹੀਂ ਸੀ, ਉਹ ਕੁਝ ਲੋਕਾਂ ਦਾ ਹੋ ਸਕਦਾ ਹੈ। ਜੈਸੇ ਮਹਾਤਮਾ ਬੁੱਧ ਤੇ ਸਵਾਮੀ ਮਹਾਵੀਰ ਤਿਆਗ ਤੇ ਖੜੇ ਨੇ, ਇਹ ਸਾਰਿਆਂ ਦਾ ਧਰਮ ਨਹੀਂ ਹੋ ਸਕਦਾ। ਸਾਰੇ ਹੀ ਤਿਆਗ ਕਰਦੇ ਨੇ ਇਸਤਰੀ ਦਾ ਔਰ ਇਸਤਰੀ ਤਿਆਗ ਕਰਦੇ ਪੁਰਸ਼ ਦਾ, ਤਾਂ ਪਰਿਵਾਰ ਖਤਮ ਹੋਇਆ। ਤੇ ਜਦ ਪਰਿਵਾਰ ਖਤਮ ਹੋਇਆ ਹੈ ਤਾਂ ਸੰਸਾਰ ਕਿਤਨੇ ਦਿਨ ਤੱਕ ਚਲੇਗਾ, ਇਹ ਸਮਾਜ ਕਿਤਨੇ ਦਿਨ ਤੱਕ ਚਲੇਗਾ? ਆਖਿਰ ਇਹ ਵਕਤੀ ਖੇਡ, ਸਭ ਕੁਝ ਖਤਮ ਹੋ ਜਾਏਗਾ। ਤਾਂ ਪ੍ਰਕਿਰਤੀ ਸੰਸਾਰ ਨੂੰ ਚਲਾਇਮਾਨ ਰੱਖਣਾ ਚਾਹੁੰਦੀ ਹੈ। ਇਹ ਤਾਂ ਹੀ ਚੱਲ ਸਕੇਗਾ ਪਰਿਵਾਰ ਚੱਲਣ। ਪਰਿਵਾਰ ਚੱਲ ਰਿਹਾ ਹੈ ਤਾਂ ਸੰਸਾਰ ਚੱਲੇਗਾ ਔਰ ਪਰਿਵਾਰ ਚੱਲਦਾ ਹੈ ਇਸਤਰੀ ਤੇ ਪੁਰਸ਼ ਨਾਲ। ਪਤੀ ਪਤਨੀ ਦੇ ਸੁਮੇਲ ਤੋਂ ਹੀ ਨਾਨਕੇ, ਦਾਦਕੇ, ਸਹੁਰੇ ਜਨਮ ਲੈਂਦੇ ਨੇ। ਰਿਸ਼ਤਿਆਂ ਦੀ ਇਹ ਤਿੰਨ ਪ੍ਰਣਾਲੀਆਂ ਦਾ ਕੇਂਦਰ ਪਤੀ ਤੇ ਪਤਨੀ ਨੇ। ਇਹ ਰਿਸ਼ਤਾ ਟੁੱਟ ਜਾਏ, ਨਾ ਨਾਨਕੇ, ਨਾ ਦਾਦਕੇ, ਨਾ ਸਹੁਰੇ। ਤੋ ਇਹ ਪਰਿਵਾਰਕ ਜੀਵਨ, ਸੰਸਾਰਿਕ ਜੀਵਨ ਇਸਤਰੀ ਤੇ ਪੁਰਸ਼ ਦੇ ਸੁਮੇਲ ਤੋਂ ਚੱਲਦਾ ਹੈ। ਇਸਤਰੀ ਦੇ ਅੰਦਰ ਜੋ ਸਥੂਲ ਤਲ ਤੇ ਅਧੂਰਾ ਪੁਰਸ਼ ਹੈ, ਵਿਵਾਹ ਦੇ ਨਾਲ ਉਸ ਦੀ ਸੰਪੂਰਨਤਾ ਹੋ ਜਾਂਦੀ ਹੈ ਔਰ ਪੁਰਸ਼ ਦੇ ਅੰਦਰ ਜੋ ਅਧੂਰੀ ਇਸਤਰੀ ਹੈ ਅਸਥੂਲ ਤਲ ਤੇ, ਨਿਕਾਹ, ਵਿਵਾਹ, ਆਨੰਦ ਕਾਰਜ ਇਸ ਨੂੰ ਸੰਪੂਰਨ ਕਰ ਦਿੰਦਾ ਹੈ, ਲੇਕਿਨ ਸੂਖਸ਼ਮ ਦੁਨੀਆ ਅਧੂਰੀ ਰਹਿੰਦੀ ਹੈ। ਭਾਵਨਾ ਤੇ ਹੈ, ਸ਼ਰਧਾ ਤੇ ਹੈ ਇਸਤਰੀ ਦੇ ਅੰਦਰ, ਲੇਕਿਨ ਤਰਕ ਨਹੀਂ ਹੈ, ਗਿਆਨ ਨਹੀਂ ਹੈ। ਤੋ ਗਿਆਨ ਤੋਂ ਬਿਨਾਂ ਤੇ ਭਾਵਨਾ ਅੰਧੀ ਹੁੰਦੀ ਹੈ, ਗਿਆਨ ਤੋਂ ਬਿਨਾਂ ਤੇ ਸ਼ਰਧਾ ਅੰਧੀ ਹੁੰਦੀ ਹੈ ਔਰ ਸ਼ਰਧਾ ਤੋਂ ਬਿਨਾਂ ਗਿਆਨ ਲੰਗੜਾ ਹੁੰਦਾ ਹੈ। ਇੰਜ ਕਹਿ ਲਓ, ਪੁਰਸ਼ ਦਾ ਗਿਆਨ ਪਰਮਾਤਮਾ ਤੱਕ ਪਹੁੰਚਣ ਦੇ ਵਿੱਚ ਅਸਮਰਥ ਹੈ, ਕਿਉਂਕਿ ਭਾਵ ਨਹੀਂ ਹੈ, ਸ਼ਰਧਾ ਨਹੀਂ ਹੈ, ਲੰਗੜਾ ਹੈ। ਔਰ ਇਸਤਰੀ ਦੀ ਭਾਵਨਾ ਭਟਕੇਗੀ, ਸ਼ਰਧਾ ਭਟਕੇਗੀ। ਕਿਉਂ? ਗਿਆਨਹੀਣੀ ਹੈ, ਤਰਕਹੀਣੀ ਹੈ। ਅਸੀਂ ਦੇਖਦੇ ਹਾਂ, ਬਹੁਤਾ ਪਖੰਡ ਅਗਰ ਪੂਜਿਆ ਜਾ ਰਿਹਾ ਹੈ ਤਾਂ ਇਸਤਰੀ ਜਗਤ ਵਿੱਚ, ਅਗਰ ਸੱਚ ਵੀ ਠੁਕਰਾਇਆ ਜਾ ਰਿਹਾ ਹੈ ਤਾਂ ਪੁਰਸ਼ ਜਗਤ ਵਿੱਚ, ਕਿਉਂਕਿ ਤਰਕ ਹੈ, ਭਾਵ ਨਹੀਂ ਹੈ। ਔਰ ਇਸਤਰੀ ਕੋਲ ਭਾਵ ਹੈ, ਤਰਕ ਨਹੀਂ ਹੈ। ਇੱਕ ਗਾਥਾ ਹੈ ਕਿ ਇੱਕ ਕਸਬੇ ਨੂੰ, ਪਿੰਡ ਨੂੰ ਅੱਗ ਲੱਗੀ।
ਸਾਰੇ ਤੇ ਆਪਣੀ ਜਾਨ ਬਚਾ ਕੇ ਕਸਬੇ ਚੋਂ ਨਿਕਲ ਗਏ, ਲੇਕਿਨ ਆਮਣੇ ਸਾਹਮਣੇ ਦੋ ਰਹਿਣ ਵਾਲੇ ਨਾ ਨਿਕਲ ਸਕੇ। ਇੱਕ ਦੇ ਕੋਲ ਪੈਰ ਨਹੀਂ ਸਨ, ਇੱਕ ਦੇ ਕੋਲ ਅੱਖਾਂ ਨਹੀਂ ਸਨ, ਇੱਕ ਅੰਧਾ ਸੀ, ਇੱਕ ਪਿੰਗਲਾ ਸੀ। ਇਸ ਤਰ੍ਹਾਂ ਇਹ ਦੋਵੇਂ ਵਿਚਾਰੇ ਅੱਗ ਦੇ ਚੋਂ ਨਿਕਲਣ ਦੇ ਚ ਅਸਮਰਥ ਰਹਿ ਗਏ। ਅੰਧਾ ਟਟੋਲ ਟਟੋਲ ਕੇ ਬੂਹੇ ਤੱਕ ਪਹੁੰਚਿਆ ਹੈ ਔਰ ਇਹੀ ਹਾਲ ਪਿੰਗਲੇ ਦਾ ਸੀ, ਬੂਹੇ ਤੇ ਬੈਠਾ ਹੈ। ਪਰ ਇਸ ਪਿੰਗਲੇ ਨੇ ਅੱਖਾਂ ਨਾਲ ਵੇਖਿਆ ਅੰਧੇ ਨੂੰ ਔਰ ਆਵਾਜ਼ ਮਾਰ ਕੇ ਆਖਿਆ, ਮਿੱਤਰਾ, ਮੈਂ ਤੇਰੇ ਪੈਰਾਂ ਦਾ ਇਸਤੇਮਾਲ ਕਰ ਲੈਣਾ, ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲੈ, ਆਪਾਂ ਇਸ ਅੱਗ ਤੋਂ ਨਿਕਲ ਸਕਦੇ ਹਾਂ। ਕਹਾਣੀ ਹੈ, ਅੰਧੇ ਦੀ ਪਿੱਠ ਤੇ ਇਹ ਪਿੰਗਲਾ ਬੈਠ ਗਿਆ, ਰਸਤਾ ਦੱਸਦਾ ਗਿਆ ਔਰ ਰਸਤੇ ਤੇ ਅੰਧਾ ਚੱਲਦਾ ਗਿਆ। ਇਸ ਤਰ੍ਹਾਂ ਦੋਵੇਂ ਅੱਗ ਦੇ ਚੋਂ ਨਿਕਲਣ ਦੇ ਸਫਲ ਹੋਏ। ਹਕੀਕਤ ਹੈ, ਸੰਸਾਰ ਦੀ ਅਗਨ ਦੁੱਖਾਂ ਦੇ ਚੋਂ ਨਿਕਲਣ ਦੇ ਚ ਇਸਤਰੀ ਪੁਰਸ਼ ਦਾ ਸਹੀ ਸੁਮੇਲ ਅੰਧੇ ਤੇ ਲੰਗੜੇ ਦਾ ਮੇਲ ਹੈ ਔਰ ਦੋਵੇਂ ਨਿਕਲ ਸਕਦੇ ਨੇ। ਅੰਧੇ ਨੂੰ ਪੈਰ ਮਿਲ ਜਾਣਗੇ ਔਰ ਲੰਗੜੇ ਨੂੰ ਪੈਰ ਮਿਲ ਜਾਣਗੇ, ਅੰਧੇ ਨੂੰ ਅੱਖਾਂ ਮਿਲ ਜਾਣਗੀਆਂ। ਹਕੀਕਤ ਹੈ, ਇਹ ਸਚਾਈ ਹੈ। ਪੈਰਾਂ ਦੀ ਸਾਰੀ ਗਤੀ ਕਿਸੇ ਹੱਦ ਤੱਕ ਦੋਹਾਂ ਦੇ ਸੁਮੇਲ ਤੋਂ ਹੋਵੇਗੀ ਔਰ ਸਾਰਾ ਦੇਖਣਾ ਦੋਹਾਂ ਦੇ ਸੁਮੇਲ ਤੋਂ ਹੋਵੇਗਾ। ਰੁਕ ਜਾਏਗਾ ਪਰਿਵਾਰ ਤਾਂ ਸੰਸਾਰ ਰੁਕ ਜਾਏਗਾ। ਇਹ ਦੋਵੇਂ ਰੁਕ ਗਏ ਤਾਂ ਜਗਤ ਰੁਕ ਜਾਏਗਾ। ਧਾਰਮਿਕ ਦੁਨੀਆ ਰੁਕ ਜਾਏਗੀ ਅਗਰ ਭਾਵਨਾ ਨਾ ਰਹੀ, ਗਿਆਨ ਨਾ ਰਿਹਾ। ਪਰਿਵਾਰ ਟੁੱਟ ਜਾਏਗਾ ਅਗਰ ਇਸਤਰੀ ਨਾ ਰਹੀ, ਪੁਰਸ਼ ਨਾ ਰਿਹਾ। ਜਿੱਥੇ ਸੁਭਾਵਕ ਇਹ ਗੁਣ ਹੈ ਇਸਤਰੀ ਦੇ ਅੰਦਰ, ਭਾਵਨਾ ਪ੍ਰਧਾਨ ਹੈ, ਸ਼ਰਧਾ ਪ੍ਰਧਾਨ ਹੈ। ਭਾਵਨਾ ਮਨ ਨੂੰ ਟਿਕਾਣ ਦੇ ਵਿੱਚ ਬੜੀ ਸਮਰੱਥ ਹੈ, ਪਰਬਲ ਹੈ। ਇਹੀ ਕਾਰਨ ਹੈ ਕਿ ਘਰ ਦੀ ਚਾਰ ਦੀਵਾਰੀ ਦੇ ਵਿੱਚ ਸਾਰੀ ਜ਼ਿੰਦਗੀ ਇਸਤਰੀ ਬੜੀ ਖੁਸ਼ੀ ਨਾਲ ਕੱਟ ਲੈਂਦੀ ਹੈ, ਕਿਉਂਕਿ ਟਿਕਾਓ ਹੈ। ਭਾਵਨਾ ਮਨ ਨੂੰ ਟਿਕਾ ਕੇ ਰੱਖਦੀ ਹੈ, ਸ਼ਰਧਾ ਮਨ ਨੂੰ ਟਿਕਾ ਕੇ ਰੱਖਦੀ ਹੈ। ਔਰ ਇੱਕ ਪੁਰਸ਼ ਇੱਕ ਦਿਨ ਵੀ ਪੂਰਾ ਘਰ ਦੇ ਵਿੱਚ ਨਹੀਂ ਬੈਠ ਸਕੇਗਾ। ਤਰਕ ਉਹਦੇ ਪੈਰਾਂ ਨੂੰ ਗਤੀ ਦਿੰਦਾ ਹੈ, ਭਟਕਾਉਂਦਾ ਹੈ, ਚੱਲ। ਇਸ ਵਾਸਤੇ ਕਹਿੰਦੇ ਨੇ, ਅਗਰ ਤਰਕ ਨਾ ਹੋਵੇ ਤਾਂ ਬਾਹਰ ਦੀ ਦੁਨੀਆ ਖਤਮ ਹੋਵੇਗੀ, ਅਗਰ ਭਾਵ ਨਾ ਹੋਵੇ ਤਾਂ ਘਰ ਦੀ ਦੁਨੀਆ ਖਤਮ ਹੋਵੇਗੀ। ਇਸ ਵਾਸਤੇ ਇਸਤਰੀ ਦੇ ਅੰਦਰ ਪਰਿਪੂਰਨ ਪ੍ਰਮਾਤਮਾ ਨੇ ਭਾਵਨਾ ਪ੍ਰਧਾਨ ਰੱਖੀ ਹੈ, ਸ਼ਰਧਾ ਪ੍ਰਧਾਨ ਰੱਖੀ ਹੈ। ਇਹ ਆਪਣੇ ਕੋਲ ਬੜਾ ਭਾਵਕ ਹਿਰਦਾ ਰੱਖਦੀ ਹੈ, ਪਰ ਪੁਰਸ਼ ਆਪਣੇ ਕੋਲ ਬੜੀ ਤਰਕਸ਼ੀਲ ਬੁੱਧ ਰੱਖਦਾ ਹੈ। ਪਰਬਲ ਭਾਵਨਾ ਕਰਕੇ ਘਰ ਵਸਿਆ ਰਹਿੰਦਾ ਹੈ ਔਰ ਪਰਬਲ ਤਰਕ ਕਰਕੇ ਬਾਹਰ ਦੀ ਦੁਨੀਆ ਫੈਲਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਲੇਕਿਨ ਕੁਝ ਸੁਭਾਵਕ ਔਗੁਣ ਵੀ ਹੈ ਇਸਤਰੀ ਦੇ ਅੰਦਰ, ਪੁਰਸ਼ ਦੇ ਅੰਦਰ। ਇਸਤਰੀ ਦੇ ਅੰਦਰ ਸੁਭਾਵਕ ਜੋ ਔਗੁਣ ਹੈ, ਬੜੀ ਪਰਬਲ ਈਰਸ਼ਾ ਹੈ। ਇਸਤਰੀ ਦੀ ਇਸਤਰੀ ਨਾਲ ਬਹੁਤ ਪਰਬਲ ਈਰਸ਼ਾ ਹੈ ਔਰ ਇਸ ਈਰਸ਼ਾ ਕਰਕੇ, ਈਰਖਾ ਕਰਕੇ, ਜੈਲਸੀ ਕਰਕੇ ਕਈ ਦਫਾ ਘਰ ਨਰਕ ਬਣਦਾ ਹੈ। ਦੇਖਣ ਦੇ ਆ ਹੈ, ਬਹੁਤੇ ਘਰ ਮਰਦਾਂ ਕਰਕੇ ਨਹੀਂ ਟੁੱਟਦੇ, ਇਸਤਰੀ ਦੀ ਈਰਸ਼ਾ ਕਰਕੇ ਜੋ ਹੈ ਟੁੱਟ ਜਾਂਦੇ ਨੇ। ਇਸਤਰੀ ਦਾ ਇਸਤਰੀ ਨੂੰ ਬਰਦਾਸ਼ਤ ਕਰਨਾ ਬੜਾ ਕਠਿਨ ਹੋ ਜਾਂਦਾ ਹੈ, ਬਹੁਤ ਕਠਿਨ ਹੋ ਜਾਂਦਾ ਹੈ। ਸੱਸ ਤੇ ਨੂੰਹ, ਦੇਰਾਣੀ ਤੇ ਜਠਾਣੀ, ਭਰਜਾਈ ਤੇ ਨਿਨਾਣ, ਮੁਸ਼ਕਿਲ ਹੈ ਇੱਕ ਦੂਸਰੇ ਨੂੰ ਸਹਿਨ ਕਰਨ, ਬਰਦਾਸ਼ਤ ਕਰਨ। ਯੂਰਪ ਦੀ ਦੁਨੀਆ ਤੇ ਸਾਰੇ ਪਰਿਵਾਰ ਟੁੱਟ ਗਏ ਨੇ ਔਰ ਏਸ਼ੀਆ ਦੇ ਵਿੱਚ ਬਹੁਤੇ ਪਰਿਵਾਰ ਕਲ ਕਲੇਸ਼ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ ਇਸਤਰੀ ਦੀ ਈਰਸ਼ਾ ਕਰਕੇ। ਪਰ ਪੁਰਸ਼ ਦਾ ਤਰਕ, ਫੈਲਾਅ ਇਸ ਦੇ ਅੰਦਰ ਬੜੇ ਪਰਬਲ ਹੰਕਾਰ ਨੂੰ ਜਨਮ ਦਿੰਦਾ ਹੈ। ਤੋ ਪੁਰਸ਼ ਦਾ ਜੋ ਬੁਨਿਆਦੀ ਔਗੁਣ ਹੈ, ਅਹੰਕਾਰੀ ਹੈ, ਬਹੁਤ ਅਹੰਕਾਰੀ ਹੈ। ਪਰਬਲ ਅਹੰਕਾਰ ਕਰਕੇ ਇਸ ਦਾ ਵੀ ਘਰ ਦੇ ਵਿੱਚ ਕਲੇਸ਼ ਮਚਾਣਾ ਸੁਭਾਵਿਕ ਹੋ ਜਾਂਦਾ ਹੈ। ਹੰਕਾਰ ਤੇ ਜੈਲਸੀ, ਇਸ ਦਾ ਟਕਰਾਓ ਕਿਸੇ ਵਕਤ ਇਸਤਰੀ ਤੇ ਪੁਰਸ਼ ਦਾ ਟਕਰਾਓ ਹੋ ਜਾਂਦਾ ਹੈ ਔਰ ਦੂਰੀਆਂ ਨੂੰ ਜੋ ਹੈ ਜਨਮ ਦਿੰਦਾ ਹੈ। ਲੇਕਿਨ ਫਿਰ ਵੀ ਅਗਰ ਦੋਵੇਂ ਸਤਸੰਗੀ ਹੋਵਨ, ਸਤਪੁਰਸ਼ਾਂ ਤੋਂ ਪ੍ਰੇਰਣਾ ਲੈਣ ਵਾਲੇ ਹੋਵਨ, ਤਾਂ ਫਿਰ ਦੋਹੇਂ ਆਪਣੇ ਗੁਣਾਂ ਦੀ ਸਹੀ ਵਰਤੋਂ ਕਰਕੇ ਪਰਿਵਾਰ ਨੂੰ ਸਵਰਗ ਬਣਾ ਸਕਦੇ ਨੇ, ਸੰਸਾਰ ਨੂੰ ਸਵਰਗ ਬਣਾ ਸਕਦੇ ਨੇ।
ਪ੍ਰਾਚੀਨ ਜ਼ਮਾਨੇ ਤੋਂ ਲੈ ਕੇ ਹੁਣ ਤੱਕ ਧਾਰਮਿਕ ਜਗਤ ਦੇ ਵਿੱਚ ਸ਼ਾਇਦ ਕੁਝ ਇਹਨਾਂ ਹੀ ਕਮਜ਼ੋਰੀਆਂ ਕਰਕੇ ਇਸਤਰੀ ਨਿੰਦਨੀ ਰਹੀ ਹੈ ਔਰ ਨਰਕ ਦੀ ਦੁਆਰੀ ਕਹਿੰਦੇ ਰਹੇ ਨੇ ਸਾਡੇ ਦੇਸ਼ ਦੇ ਆਦਿ ਰਿਸ਼ੀ, ਇਹ ਤੇ ਨਰਕ ਦੁਆਰੀ ਹੈ। ਇਸ ਵਾਸਤੇ ਸਨਾਤਨ ਮਤ ਦੇ ਤੇ ਕਿਸੇ ਹੱਦ ਤੱਕ ਇਸ ਨੂੰ ਸ਼ੂਦਰ ਮੰਨਿਆ ਗਿਆ ਹੈ। ਇਹ ਜਨੇਊ ਪਹਿਨਣ ਦਾ ਅਧਿਕਾਰ ਨਹੀਂ ਰੱਖਦੀ, ਇਹਨੂੰ ਵੇਦ ਪਾਠ ਕਰਨ ਦਾ ਅਧਿਕਾਰ ਵੀ ਨਹੀਂ ਦਿੱਤਾ ਔਰ ਇਸ ਨੂੰ ਐਸਾ ਮੰਨ ਲਿਆ ਹੈ ਕਿ ਬੁੱਧਹੀਨ ਹੈ, ਸ਼ੂਦਰ ਹੈ। ਹੈਰਾਨਗੀ ਦੀ ਗੱਲ ਹੈ, ਮਹਾਕਵੀ ਤੁਲਸੀ ਵੀ ਇਸ ਨੂੰ ਪਸ਼ੂਆਂ ਦੀ ਸ਼੍ਰੇਣੀ ਦੇ ਵਿੱਚ ਖੜਾ ਕਰਦੇ ਨੇ। ਢੋਰ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਪਾਂਚੋਂ ਤਾੜਨ ਹਿਤਕਾਰੀ। ਜੈਸੇ ਸ਼ੂਦਰ ਨੂੰ, ਪਸ਼ੂ ਨੂੰ ਤਾੜਦੇ ਰਹੀਏ ਤਾਂ ਠੀਕ ਰਹਿੰਦੇ ਨੇ, ਇਸ ਤਰ੍ਹਾਂ ਸ਼ੂਦਰ ਨੂੰ ਤੇ ਪਸ਼ੂ ਨੂੰ ਜਿਵੇਂ ਤਾੜਦੇ ਹਾਂ, ਉਸੇ ਤਰ੍ਹਾਂ ਇਸਤਰੀ ਨੂੰ ਤਾੜਦੇ ਰਹੀਏ ਤਾਂ ਉਹ ਠੀਕ ਰਹਿੰਦੀ ਹੈ। ਪਸ਼ੂਆਂ ਦੀ ਦੁਨੀਆ ਵਿੱਚ ਖੜਾ ਕੀਤਾ ਇਸ ਮਹਾਨ ਚਿੰਤਕ ਨੇ, ਇਸ ਮਹਾਨ ਕਵੀ ਨੇ, ਸਾਡੇ ਦੇਸ਼ ਦੇ ਪ੍ਰਾਚੀਨ ਰਿਸ਼ੀਆਂ ਨੇ, ਮੁਨੀਆਂ ਨੇ, ਇਹ ਘੋਰ ਨਰਕ ਦੀ ਦੁਆਰੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ ਫਰਮਾਨ ਕਰਦੇ ਨੇ, ਲੋਕ ਰੀਤ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ। ਇਹ ਤੇ ਮੋਕਸ਼ ਦੁਆਰੀ ਹੈ, ਇਸ ਤੋਂ ਬਿਨਾ ਮੁਕਤੀ ਕਿੱਥੇ? ਹੈਰਾਨਗੀ, ਮੋਕਸ਼ ਦੁਆਰੀ ਕਿੱਥੇ, ਨਰਕ ਦੁਆਰੀ ਕਿਧਰੇ ਮੋਕਸ਼ ਦੁਆਰੀ। ਜਿਨ੍ਹਾਂ ਨੇ ਨਰਕ ਦੁਆਰੀ ਆਖਿਆ, ਉਹਨਾਂ ਕੋਲ ਸਭ ਤੋਂ ਵੱਡਾ ਤਰਕ ਇਹ ਸੀ ਕਿ ਇਸਤਰੀ ਨੂੰ ਅਸੀਂ ਕਿਧਰੇ ਵੀ ਅਵਤਾਰੀ ਦੁਨੀਆ ਦੇ ਵਿੱਚ ਨਹੀਂ ਦੇਖਦੇ। ਅੱਜ ਤੱਕ ਜਿਤਨੇ ਅਵਤਾਰ ਆਏ, ਕਰੀਬਨ ਕਰੀਬਨ ਉਹ ਪੁਰਸ਼ ਤਨ ਧਾਰਨ ਕਰਕੇ ਆਏ। ਜੇ ਆਪਣੇ ਦੇਸ਼ ਦੇ ਪ੍ਰਾਚੀਨ ਸਿਰਮੌਰ ਅਵਤਾਰੀ ਪੁਰਸ਼ਾਂ ਨੂੰ ਦੇਖੀਏ, ਵਿਸ਼ਨੂੰ ਨੇ, ਸ਼੍ਰੀ ਰਾਮ ਨੇ, ਸ਼੍ਰੀ ਕ੍ਰਿਸ਼ਨ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਬੜੇ ਬੜੇ ਭਗਤ ਨੇ, ਰਿਸ਼ੀ ਨੇ, ਮੁਨੀ ਨੇ, ਪੁਰਸ਼ ਰੂਪ ਦੇ ਚ ਨੇ। ਇਸਤਰੀਆਂ ਦੇ ਵਿੱਚ ਕੋਈ ਬਹੁਤ ਵੱਡੀ ਗ੍ਰੰਥਕਾਰ ਵੀ ਦੇਖਣ ਨੂੰ ਨਹੀਂ ਮਿਲੀ।
ਸਾਹਿਤ, ਤਰ੍ਹਾਂ ਤਰ੍ਹਾਂ ਦੀ ਕਲਾ ਦੇ ਜਨਮਦਾਤੇ ਵੀ ਪੁਰਸ਼, ਸੰਗਤਰਾਸ਼, ਚਿੱਤਰਕਾਰ, ਕਵੀ, ਦਾਰਸ਼ਨਿਕ, ਫਿਲਾਸਫਰ, ਚੋਟੀ ਦੇ ਸਾਇੰਟਿਸਟ, ਚੋਟੀ ਦੇ ਰਾਜਨੀਤਿਕ। ਹਰ ਦੁਨੀਆ ਦੇ ਵਿੱਚ ਹਰ ਪਾਸੇ ਅਸੀਂ ਪੁਰਸ਼ ਨੂੰ ਅਗਰਸਰ ਦੇਖਦੇ ਹਾਂ, ਅੱਗੇ ਦੇਖਦੇ ਹਾਂ। ਤੋ ਪੁਰਾਣੇ ਲੋਕਾਂ ਕੋਲ ਇਹ ਤਰਕ ਸੀ ਕਹਿਣ ਵਾਸਤੇ ਕਿ ਪਸ਼ੂ ਦਾ ਮਤਲਬ ਹੈ ਪਛੜਿਆ ਹੋਇਆ, ਤੇ ਚੂੰਕਿ ਇਸਤਰੀ ਵੀ ਪਛੜੀ ਹੋਈ ਹੈ, ਪਸ਼ੂ ਦਾ ਮਤਲਬ ਹੈ ਪਛੜਿਆ ਹੋਇਆ, ਪੁਰਸ਼ ਤੋਂ ਪਛੜੀ ਹੋਈ ਹੈ, ਪੁਰਸ਼ ਦੇ ਪਿੱਛੇ ਹੈ। ਇਸ ਵਾਸਤੇ ਆਦਿ ਕਾਲ ਤੋਂ ਐਸਾ ਵੀ ਰਿਹਾ ਕਿ ਇਸਤਰੀ ਪੁਰਸ਼ ਦੇ ਪਿੱਛੇ ਹੀ ਚੱਲੇ, ਕਿਉਂਕਿ ਇਹ ਪਛੜੀ ਹੋਈ ਹੈ, ਹਰ ਤਲ ਤੇ ਪਛੜੀ ਹੋਈ ਹੈ, ਹਰ ਪਕਸ਼ ਤੇ ਪਛੜੀ ਹੋਈ ਹੈ, ਪਿੱਛੇ ਜੋ ਹੈ ਚਲੇ। ਐਸਾ ਵੀ ਜ਼ਮਾਨਾ ਲੰਘਿਆ ਹੈ, ਦੌਰ ਲੰਘਿਆ ਹੈ, ਜਿੱਥੇ ਇਸਤਰੀ ਕੇਵਲ ਧਨ ਸੀ, ਘਰੇਲੂ ਸਾਜ਼ੋ ਸਮਾਨ ਦੀ ਤਰ੍ਹਾਂ, ਵਸਤੂਆਂ ਦੀ ਤਰ੍ਹਾਂ ਇਸਤਰੀ ਵੀ ਇੱਕ ਵਸਤੂ ਸੀ। ਜੈਸੇ ਕੋਈ ਧਨਵਾਨ ਗਿਣਿਆ ਜਾਂਦਾ ਸੀ, ਇਸ ਦੇ ਕੋਲ ਹਾਥੀ ਜ਼ਿਆਦਾ ਨੇ, ਘੋੜੇ ਜ਼ਿਆਦਾ ਨੇ, ਮਕਾਨ ਜ਼ਿਆਦਾ ਨੇ, ਜ਼ਮੀਨ ਜ਼ਿਆਦਾ ਹੈ, ਸੋਨਾ ਚਾਂਦੀ ਜ਼ਿਆਦਾ ਹੈ, ਤੋ ਧਨਵਾਨਾਂ ਦੀ ਗਿਣਤੀ ਦੇ ਵਿੱਚ ਉਹ ਵੀ ਆਉਂਦਾ ਸੀ, ਇਸ ਦੇ ਕੋਲ ਇਸਤਰੀਆਂ ਜ਼ਿਆਦਾ ਨੇ, ਇਹਦੇ ਕੋਲ 400 ਇਸਤਰੀਆਂ ਨੇ, ਇਹਦੇ ਕੋਲ 600 ਇਸਤਰੀਆਂ ਨੇ। ਦੂਰ ਸਤਜੁਗ ਤ੍ਰੇਤੇ ਦੀ ਤੇ ਗੱਲ ਕੀ ਕਰਨੀ, ਇਸ ਦੌਰ ਦੇ ਵਿੱਚ ਵੀ ਐਸੇ ਨਵਾਬ ਮਹਾਰਾਜੇ ਹੋਏ ਨੇ, 400-400 ਰਾਣੀਆਂ ਔਰ 600-600 ਬੇਗਮਾਂ, ਔਰ ਇਹਨਾਂ ਦੀ ਆਮ ਜੋ ਹੈ ਚਰਚਾ, ਇਹ ਇੱਕ ਧਨ ਸੀ। ਕਿਸੇ ਹੱਦ ਤੱਕ ਐਸਾ ਦੌਰ ਵੀ ਲੰਘਿਆ ਹੈ ਚੀਨ ਦੇ ਵਿੱਚ, ਇਸਤਰੀ ਨੂੰ ਪੁਰਸ਼ ਨੇ ਮਾਰ ਦਿੱਤਾ ਹੈ, ਤਾਂ ਇਹ ਜੁਰਮ ਵੀ ਨਹੀਂ ਸਮਝਿਆ ਜਾਂਦਾ ਸੀ। ਜੈਸੇ ਕੋਈ ਆਪਣੇ ਸੋਨੇ ਨੂੰ ਚਿੱਕੜ ਦੇ ਸੁੱਟ ਦੇਵੇ, ਜੈਸੇ ਕੋਈ ਆਪਣੇ ਘਰ ਨੂੰ ਆਪ ਹੀ ਅੱਗ ਲਾਵੇ, ਕੋਈ ਆਪਣੀ ਧਨ ਸੰਪਦਾ ਨੂੰ ਸਾੜ ਦੇਵੇ, ਤਾਂ ਆਪਣਾ ਧਨ ਸੀ, ਆਪ ਫੂਕਿਆ, ਕੋਈ ਜੁਰਮ ਨਹੀਂ। ਇਸਤਰੀ ਇੱਕ ਧਨ ਸੀ, ਖਤਮ ਕਰ ਦਿੱਤਾ ਹੈ, ਕੋਈ ਜੁਰਮ ਨਹੀਂ। ਐਸਾ ਦੌਰ ਵੀ ਲੰਘਿਆ। ਔਰ ਐਸੀ ਵੀ ਧਾਰਨਾਵਾਂ ਰਹੀਆਂ ਨੇ ਕਿ ਇਸਤਰੀ ਦੇ ਅੰਦਰ ਆਤਮਾ ਹੀ ਨਹੀਂ ਹੈ, ਚੇਤਨਾ ਹੀ ਨਹੀਂ ਹੈ। ਗਰਜ਼ ਕੇ ਆਦਿ ਕਾਲ ਤੋਂ ਇਸਤਰੀ ਨੂੰ ਪਸ਼ੂ ਕਹਿਣ ਦਾ, ਪਛੜਿਆ ਹੋਇਆ ਕਹਿਣ ਦਾ ਤਰਕਸ਼ੀਲ ਲੋਕਾਂ ਕੋਲ ਜਿਹੜਾ ਤਰਕ ਸੀ, ਉਹ ਇਹ ਹੈ ਕਿ ਇਹ ਕੋਈ ਬਹੁਤ ਵੱਡੀ ਗ੍ਰੰਥਕਾਰ ਨਹੀਂ ਬਣ ਸਕੀ, ਅਵਤਾਰੀ ਦੁਨੀਆ ਦੇ ਵਿੱਚ ਨਹੀਂ ਦਿਖਾਈ ਦਿੰਦੀ, ਔਰ ਨਾ ਹੀ ਕੋਈ ਚੋਟੀ ਦੀ ਵਿਗਿਆਨਕ, ਕਵਿੱਤਰੀ।
ਸੰਗ ਤਰਾਸ਼ੀ, ਸੰਗੀਤ, ਕਲਾ ਦੀ ਦੁਨੀਆ ਦੇ ਵਿੱਚ, ਗਿਆਨ ਦੀ ਦੁਨੀਆ ਦੇ ਵਿੱਚ, ਸੁਧਾਰ ਦੀ ਦੁਨੀਆ ਦੇ ਵਿੱਚ, ਅਵਤਾਰ ਦੀ ਦੁਨੀਆ ਦੇ ਵਿੱਚ ਪੁਰਸ਼ ਹੀ ਪੁਰਸ਼ ਅੱਗੇ ਦਿਖਾਈ ਦੇ ਰਹੇ ਨੇ। ਇਸ ਵਾਸਤੇ ਇਸਤਰੀ ਦੇ ਪਛੜੇ ਹੋਣ ਦਾ ਇਹ ਸਭ ਤੋਂ ਵੱਡਾ ਸਬੂਤ ਹੈ। ਇਹ ਪਛੜੀ ਹੋਈ ਹੈ, ਇਹ ਪਛੜੀ ਹੋਈ ਹੈ। ਆਇਆ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜ਼ਮਾਨਾ, ਆਪ ਨੇ ਇਸ ਤਰਕ ਨੂੰ ਬੜੇ ਸੋਹਣੇ ਢੰਗ ਨਾਲ ਝੁਠਲਾਇਆ ਹੈ, ਪਰੇ ਸੁੱਟਿਆ ਹੈ। ਇਹ ਗਲਤ ਹੈ, ਇਹ ਸਹੀ ਨਹੀਂ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਬੜੀ ਕ੍ਰਾਂਤੀਕਾਰੀ ਪੰਕਤੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ। ਆਪ ਕਹਿ ਰਹੇ ਨੇ, ਇਸਤਰੀ ਕਿਸ ਤਰ੍ਹਾਂ ਅਵਤਾਰ ਬਣਦੀ? ਉਸ ਦਾ ਸਮਾਂ, ਉਸ ਦੀ ਸ਼ਕਤੀ ਤੇ ਅਵਤਾਰ ਨੂੰ ਜਨਮ ਦੇਣ ਦੇ ਚ ਲੱਗ ਗਈ। ਉਹ ਆਪ ਕਿਸ ਤਰ੍ਹਾਂ ਗ੍ਰੰਥਕਾਰ ਬਣਦੀ? ਉਸ ਦਾ ਸਮਾਂ, ਉਸ ਦੀ ਸ਼ਕਤੀ ਤੇ ਕਿਸੇ ਗ੍ਰੰਥਕਾਰ ਨੂੰ ਜਨਮ ਦੇਣ ਦੇ ਚ ਲੱਗ ਗਈ। ਜੈਸੇ ਹਰ ਪੁਰਸ਼ ਅਵਤਾਰ ਨਹੀਂ ਆਉਂਦਾ, ਗ੍ਰੰਥਕਾਰ ਨਹੀਂ ਆਉਂਦਾ, ਸਾਇੰਟਿਸਟ ਨਹੀਂ ਆਉਂਦਾ, ਕਲਾਕਾਰ ਨਹੀਂ ਆਉਂਦਾ, ਹਰ ਇਸਤਰੀ ਕਲਾਕਾਰ ਨੂੰ, ਅਵਤਾਰ ਨੂੰ, ਸੰਤ ਨੂੰ ਜਨਮ ਦੇਣ ਵਾਲੀ ਵੀ ਨਹੀਂ ਆਉਂਦੀ। ਜੋ ਕਿਸੇ ਸੰਤ ਨੂੰ ਜਨਮ ਦੇ ਸਕੀ ਹੈ, ਵਾਕਈ ਉਸ ਦੀ ਕੁੱਖ ਐਸੀ ਹੀ ਸੀ, ਮਹਾਨ ਸੀ। ਜੋ ਕਿਸੇ ਅਵਤਾਰ ਨੂੰ ਜਨਮ ਦੇ ਸਕੀ ਹੈ ਔਰ ਅਵਤਾਰ ਨੇ ਕਿਸੇ ਐਸੀ ਇਸਤਰੀ ਦੀ ਕੁੱਖ ਚੁਣੀ ਹੈ, तो ਜਿਤਨਾ ਅਵਤਾਰ ਪੂਜਨੀਕ ਹੈ, ਉਸ ਦੀ ਮਾਂ ਉਤਨੀ ਹੀ ਪੂਜਨੀਕ ਹੈ। ਜਿਤਨਾ ਸੰਤ ਪੂਜਨੀਕ ਹੈ, ਉਸ ਦੀ ਮਾਂ ਉਤਨੀ ਹੀ ਪੂਜਨੀਕ ਹੈ। ਜਿਤਨਾ ਕੋਈ ਗ੍ਰੰਥਕਾਰ, ਚਿੱਤਰਕਾਰ ਜਾਂ ਵਿਗਿਆਨਿਕ ਪੂਜਨੀਕ ਹੈ, ਉਤਨੀ ਹੀ ਉਸ ਨੂੰ ਜੋ ਹੈ ਜਨਮ ਦੇਣ ਵਾਲੀ ਜੋ ਹੈ ਪੂਜਨੀਕ ਹੈ, ਕਿਉਂਕਿ ਉਸ ਦਾ ਸਮਾਂ, ਉਸ ਦੀ ਸ਼ਕਤੀ ਗ੍ਰੰਥਕਾਰ ਨੂੰ ਜੋ ਹੈ ਜਨਮ ਦੇਣ ਦੇ ਜੋ ਹੈ ਲੱਗ ਗਈ। ਬਾਬਾ ਫਰੀਦ ਕਹਿੰਦੇ ਨੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਧੰਨਤਾ ਦੇ ਯੋਗ ਹੈ ਉਹ ਮਾਂ ਜਿਸ ਨੇ ਕਿਸੇ ਐਸੇ ਪੁਰਸ਼ ਨੂੰ ਜਨਮ ਦਿੱਤਾ ਹੈ ਜਿਸ ਨੇ ਆਪਣੀ ਜੀਵਨ ਯਾਤਰਾ ਨੂੰ ਸਫਲ ਕੀਤਾ ਹੈ। ਜੋ ਫਕੀਰ ਸੀ, ਜੋ ਸੰਤ ਸੀ, ਜੋ ਅਵਤਾਰ ਸੀ, ਇਸ ਨੂੰ ਜਨਮ ਦਿੱਤਾ ਹੈ, ਪੂਜਣ ਯੋਗ ਹੈ ਉਹ ਮਾਂ, ਧੰਨਤਾ ਦੇ ਯੋਗ ਹੈ ਉਹ ਮਾਂ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਤਰ੍ਹਾਂ ਇਸਤਰੀ ਨੂੰ ਪੁਰਸ਼ ਦੇ ਬਰਾਬਰ ਤੇ ਖੜਾ ਕਰ ਦਿੱਤਾ, ਅਵਤਾਰ ਦੀ ਬਰਾਬਰੀ ਤੇ ਅਵਤਾਰ ਦੀ ਮਾਂ ਨੂੰ ਖੜਾ ਕੀਤਾ, ਗ੍ਰੰਥਕਾਰ ਦੀ ਬਰਾਬਰੀ ਤੇ ਗ੍ਰੰਥਕਾਰ ਦੀ ਮਾਂ ਨੂੰ ਖੜਾ ਕੀਤਾ ਔਰ ਐਲਾਨੀਆ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਯਹੂਦੀਆਂ ਦੇ ਧਾਰਮਿਕ ਮੰਦਰ ਇਸਤਰੀ ਲਈ ਬੰਦ ਨੇ, ਇਸਲਾਮ ਦੀਆਂ ਮਸਜਿਦਾਂ ਇਸਤਰੀ ਲਈ ਬੰਦ ਨੇ।
ਵੇਦ ਪਾਠ ਇਸਤਰੀ ਨਹੀਂ ਕਰ ਸਕਦੀ, ਜਨੇਊ ਇਸਤਰੀ ਜੋ ਹੈ ਨਹੀਂ ਪਹਿਨ ਸਕਦੀ। ਔਰ ਜੈਨ ਧਰਮ ਨੇ ਤੇ ਇੱਥੇ ਤੱਕ ਕਹਿ ਦਿੱਤਾ, ਇਸਤਰੀ ਸਰੀਰ ਦੇ ਵਿੱਚ, ਇਸਤਰੀ ਦੇ ਚੋਲੇ ਦੇ ਵਿੱਚ ਮੁਕਤੀ ਨਹੀਂ ਹੋ ਸਕਦੀ। ਇਸਤਰੀ ਨੂੰ ਇੱਕ ਜਨਮ ਤੇ ਪੁਰਸ਼ ਦਾ ਲੈ ਕੇ ਹੀ ਮੋਕਸ਼ ਗਤੀ ਨੂੰ ਪ੍ਰਾਪਤ ਕਰਨਾ ਹੋਵੇਗਾ। ਇਸਤਰੀ ਸਾਧਨਾ ਕਰੇ, ਜਪ ਤਪ ਕਰੇ, ਉਸ ਦਾ ਅਗਲਾ ਜਨਮ ਪੁਰਸ਼ ਦਾ ਹੋਵੇਗਾ। ਫਿਰ ਸਾਧਨਾ ਕਰੇ ਤਾਂ ਸਾਧਨਾ ਦੀ ਸਫਲਤਾ ਨਾਲ ਉਸ ਨੂੰ ਮੁਕਤੀ ਮਿਲੇਗੀ। ਇਸਤਰੀ ਚੋਲੇ ਤੇ ਮੁਕਤੀ ਹੀ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਇਸਤਰੀ ਪੁਰਸ਼ ਨਾਲੋਂ ਬਹੁਤ ਛੇਤੀ ਮੁਕਤ ਹੋ ਸਕਦੀ ਹੈ, ਕਿਉਂਕਿ ਇਸ ਦੇ ਅੰਦਰ ਭਾਵਨਾ ਪ੍ਰਧਾਨ ਹੈ ਔਰ ਇਸ ਦੀ ਭਾਵਨਾ ਪ੍ਰਧਾਨ ਅਵਤਾਰਾਂ ਨੂੰ, ਗ੍ਰੰਥਕਾਰਾਂ ਨੂੰ, ਭਗਤਾਂ ਨੂੰ ਜਨਮ ਦਿੰਦੀ ਹੈ। ਇਹ ਮਹਾਨ ਹੈ, ਇਹ ਪੂਜਨੀਕ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।